ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਗੁਰੂ ਨਾਨਕ
ਪਦ ਪੰਕਜ ਬੰਦਨ, ਪੰਕਜ ਬੰਦਨ।
ਸਿਮਰੋ ਅੰਗਦ
ਦੂਖ ਨਿਕੰਦਨ।
ਗੁਰੂ ਅਮਰਦਾਸ
ਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ।
ਸ੍ਰੀ ਗੁਰੂ ਰਾਮਦਾਸ
ਦਾਸ ਗੁਣ ਗਾਉ।
ਗੁਰੂ ਅਰਜਨ
ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ।
ਸ੍ਰੀ ਹਰਿ ਗੋਬਿੰਦ
ਸੁਮਤ ਪ੍ਰਕਾਸ਼ਕ।
ਸ੍ਰੀ ਹਰਿ ਰਾਇ
ਨਮੋ ਕਰ ਜੋਰੀ, ਨਮੋ ਕਰ ਜੋਰੀ।
ਸ੍ਰੀ ਹਰਿ ਕ੍ਰਿਸ਼ਨ
ਮਨਾਉ ਬਹੋਰੀ।
ਗੁਰੂ ਤੇਗ ਬਹਾਦਰ
ਪਰਮ ਕਿਰਪਾਲਾ, ਪਰਮ ਕਿਰਪਾਲਾ।
ਸ੍ਰੀ ਗੁਰੂ
ਗੋਬਿੰਦ ਸਿੰਘ ਬਿਸਾਲਾ।
ਧਰੋ
ਧਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ।
ਬੰਦਉ
ਬਾਰ ਬਾਰ ਜਗਦੀਸਾ।
ਏਕ ਓੰਕਾਰਾ
ਸਤਿਗੁਰੂ ਤਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਦੋਹਰਾ।
ਦਾਸੀ ਪ੍ਰਿਥੀਏ ਕੀ ਸੁਣਤ ਦੰਪਤ ਕੇ ਸਭ ਬੈਨ। ਮਨ ਪ੍ਰਸੰਨ ਅਤ ਹੀ ਭਈ ਕਰ ਵਿਚਾਰ ਦਿਨ ਰੈਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਪਿਛਲੇ ਦਿਨੀਂ ਵਿਚਾਰਾਂ ਸਰਵਣ ਕਰ ਰਹੇ ਸੀ, ਜਦੋਂ ਮਾਤਾ ਗੰਗਾ ਜੀ ਨੇ ਜੋ ਕਸ਼ਮੀਰ ਤੋਂ ਆਏ ਹੋਏ ਰੇਸ਼ਮੀ ਕੱਪੜੇ ਛੱਤ ਉੱਪਰ ਧੁੱਪ ਲਵਾਉਣ ਲਈ ਪਵਾਏ ਹਨ, ਜਿਨ੍ਹਾਂ ਨੂੰ ਦੇਖ ਕੇ ਮਾਤਾ ਗੰਗਾ ਜੀ ਦੇ ਨਾਲ ਲੱਗਵਾਂ ਭਾਈ ਪਿਰਥੀ ਚੰਦ ਦਾ ਘਰ ਹੈ ਤੇ ਦੇਖ ਕਰਕੇ ਕਰਮੋ ਜਿਹੜੀ ਹੈ ਉਹ ਬਹੁਤ ਦੁਖੀ ਹੋਈ ਵੀ ਇਹ ਸਾਰੀਆਂ ਭੇਟਾਵਾਂ ਸਾਨੂੰ ਮਿਲਣੀਆਂ ਚਾਹੀਦੀਆਂ ਸਨ ਜੇ ਸਾਡਾ ਘਰ ਵਾਲਾ ਪਿਰਥੀ ਚੰਦ ਗੁਰੂ ਬਣ ਜਾਂਦਾ। ਫਿਰ ਆ ਕਰਕੇ ਜਦ ਆਪਣਾ ਉਸ ਦਾ ਪਤੀ ਘਰ ਆਉਂਦਾ ਤੇ ਉਸ ਦੇ ਨਾਲ ਲੜਦੀ ਹੈ ਵੀ ਜੇ ਤੂੰ ਗੁਰੂ ਬਣ ਜਾਂਦਾ, ਇਹ ਸਾਰੀਆਂ ਕੀਮਤੀ ਵਸਤੂਆਂ ਸਾਨੂੰ ਮਿਲਣੀਆਂ ਸਨ। ਤਾਂ ਪਿਰਥੀ ਚੰਦ ਨੂੰ ਕਹਿਣ ਲੱਗਿਆ, ਭਗਵਾਨੇ ਘਬਰਾ ਨਾ, ਗੱਲ ਹੀ ਕੋਈ ਨਹੀਂ, ਇਹਨਾਂ ਨੇ ਮਰ ਜਾਣਾ, ਇਹਨਾਂ ਦੇ ਕਿਹੜਾ ਕੋਈ ਜਵਾਕ ਜੱਲਾ ਹੋਇਆ, ਤੇ ਫਿਰ ਆਪਾਂ ਹੀ ਗੱਦੀ ਤੇ ਬਹਿਣਾ ਤੇ ਸਾਰਾ ਸਮਾਨ ਆਪਣਾ ਹੀ ਹੋ ਜਾਣਾ। ਗੁਰੂ ਪਿਆਰਿਓ, ਇਹ ਸੁਣ ਕਰਕੇ ਕਹਿੰਦੇ ਕਰਮੋ ਬੜੀ ਖੁਸ਼ ਹੋਈ। ਇਹ ਗੱਲ ਪਿਰਥੀ ਚੰਦ ਦੇ ਘਰ ਵਾਲੀ ਨੇ ਵੀ ਸੁਣੀ ਆ ਔਰ ਨੌਕਰਾਣੀ ਨੇ ਵੀ ਸੁਣੀ ਆ। ਇਹ ਤਿੰਨੇ ਇਹ ਗੱਲ ਕਰਕੇ ਬੜੇ ਖੁਸ਼ ਹੋ ਰਹੇ ਹਨ। ਔਰ ਸ਼ਾਮਾਂ ਨੂੰ ਜਦੋਂ ਪਿਰਥੀ ਚੰਦ ਦੇ ਘਰਵਾਲੀ ਦੀ ਨੌਕਰਾਣੀ ਘਰ ਨੂੰ ਜਾਂਦੀ ਹੈ ਤੇ ਰਸਤੇ ਵਿੱਚ ਉਹਨੂੰ ਮਾਤਾ ਗੰਗਾ ਜੀ ਦੀ ਨੌਕਰਾਣੀ ਮਿਲਦੀ ਹੈ। ਦੋਨੇ ਸ਼ਾਮਾਂ ਨੂੰ ਘਰੇ ਜਾਂਦੀਆਂ, ਰਸਤੇ ਵਿੱਚ ਗੱਲਬਾਤ ਕਰਦੀਆਂ ਹਨ। ਆਓ ਇਹ ਵਿਚਾਰਾਂ ਅੱਗੇ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਦਾਸੀ ਪ੍ਰਿਥੀਏ ਕੀ ਸੁਣਤ ਦੰਪਤ ਕੇ ਸਭ ਬੈਨ।
ਜਿਸ ਵੇਲੇ ਗੁਰੂ ਪਿਆਰਿਓ ਪਿਰਥੀ ਚੰਦ ਦੇ ਘਰ ਕੰਮ ਕਰਨ ਵਾਲੀ ਨੌਕਰਾਣੀ ਨੇ ਪਿਰਥੀ ਚੰਦ ਤੇ ਕਰਮੋਂ ਦੀ ਗੱਲਬਾਤ ਸੁਣੀ ਹੈ।
ਮਨ ਪ੍ਰਸੰਨ ਅਤ ਹੀ ਭਈ, ਕਰ ਵਿਚਾਰ ਦਿਨ ਰੈਨ।
ਹੁਣ ਗੁਰੂ ਪਿਆਰਿਓ, ਜਿੱਥੇ ਕਰਮੋਂ ਨੂੰ ਖੁਸ਼ੀ ਹੋਈ, ਉੱਥੇ ਕਹਿੰਦੇ ਨੌਕਰਾਣੀ ਵੀ ਸੋਚਣ ਲੱਗੀ ਕਿ ਮੈਂ ਇਹਨਾਂ ਦੇ ਕੰਮ ਕਰਦੀ ਹਾਂ, ਜੇ ਗੁਰੂ ਬਣ ਜਾਣ ਤੇ ਫਿਰ ਤਾਂ ਮੈਨੂੰ ਵੀ ਵਸਤੂਆਂ ਮਿਲਣਗੀਆਂ। ਇਸ ਕਰਕੇ ਕਹਿੰਦੇ ਉਹ ਵੀ ਬੜੀ ਖੁਸ਼ ਹੋਈ ਹੈ।
ਸ੍ਰੀ ਗੁਰੂ ਅਰਜਨ ਕੀ ਹੁਤੀ ਇੱਕ ਦਾਸੀ ਬੁੱਧੀਵਾਨ।
ਇਧਰ ਮਾਤਾ ਗੰਗਾ ਜੀ ਦੇ ਵੀ ਇੱਕ ਸੇਵਕਾ, ਇੱਕ ਬੀਬੀ ਜਿਹੜੀ ਹੈ ਸੇਵਾ ਕਰਦੀ ਹੈ, ਬੜੀ ਸਿਆਣੀ ਹੈ।
ਤਹ ਸੋ ਕਹਿਓ ਪ੍ਰਸੰਗ, ਸਭ ਜਿਤਨੋ ਕੀਨ ਬਖਾਨ।
ਕਹਿੰਦੇ ਪਿਰਥੀ ਚੰਦ ਦੇ ਘਰ ਕੰਮ ਕਰਨ ਵਾਲੀ ਬੀਬੀ ਨੇ ਮਾਤਾ ਗੰਗਾ ਜੀ ਦੇ ਘਰ ਕੰਮ ਕਰਨ ਵਾਲੀ ਨੌਕਰਾਣੀ ਨਾਲ ਉਹ ਸਾਰੀ ਗੱਲ ਸਾਂਝੀ ਕੀਤੀ ਹੈ ਜੋ ਪਿਰਥੀ ਚੰਦ ਅਤੇ ਕਰਮੋ ਨੇ ਕਰੀ ਹੈ।
ਪ੍ਰਿਥੀਏ ਨਿਜ ਤੇ ਨਿਕਟ ਹੋਏ, ਗੁਰ ਅਰਜਨ ਪਰ ਕੋਪ।
ਔਰ ਕਹਿਣ ਲੱਗੀ, ਅੱਜ ਤਾਂ ਭੈਣੇ ਕੀ ਦੱਸਾਂ, ਕਿ ਪਿਰਥੀ ਚੰਦ ਨੇ ਆਪਣੇ ਛੋਟੇ ਭਾਈ ਅਰਜਨ ਦੇਵ ਤੇ ਬੜਾ ਗੁੱਸਾ ਕੀਤਾ ਹੈ ਤੇ ਉਹਨੂੰ
ਦਿਓ ਸਰਾਪ ਸੁਤ ਹੋਹਿ ਨਹਿ ਇਹ ਰਾਖੋ ਉਰ ਗੋਪ।
ਤੇ ਨਾਲੇ ਕਹਿੰਦੀ, ਭੈਣੇ, ਗਾਂਹ ਨਾ ਦੱਸੀਂ, ਮੈਂ ਤੈਨੂੰ ਦੱਸਿਆ, ਇਹ ਗੱਲ ਗੁਪਤ ਰੱਖੀਂ, ਚੁੱਪ ਰਹੀਂ। ਉਹਨੇ ਇਹ ਸਰਾਪ ਦੇ ਦਿੱਤਾ ਕਿ ਇਹਨਾਂ ਦੇ ਘਰ ਬੱਚਾ ਨਹੀਂ ਹੋਵੇਗਾ।
ਸਕਲ ਪਦਾਰਥ ਹਮ ਲਹੈ ਜਬ ਗੁਰ ਮਿੱਤਰ ਕੋ ਪਾਏ।
ਉਹਨੇ ਕਿਹਾ ਪਿਰਥੀ ਚੰਦ ਨੇ ਆਪਣੀ ਘਰਵਾਲੀ ਨੂੰ, ਜਦੋਂ ਅਰਜਨ ਦੇਵ ਮਰ ਜਾਵੇਗਾ,
ਗੁਰਿਆਈ ਕੋ ਲਹਿ ਤਬ ਚਿੰਤਾ ਕਰਹੁ ਨਾ ਕਾਏ।
ਇਹ ਜਿਹੜੀਆਂ ਕੀਮਤੀ ਵਸਤੂਆਂ ਇਹਨਾਂ ਨੇ ਘਰ ਇਕੱਠੀਆਂ ਕੀਤੀਆਂ, ਉਹ ਵੀ ਆਪਣੀਆਂ ਹੋ ਜਾਣੀਆਂ ਤੇ ਗੁਰਤਾ ਗੱਦੀ ਵੀ ਆਪਾਂ ਨੂੰ ਮਿਲ ਜਾਣੀ ਹੈ।
ਹੋਨਹਾਰ ਨਿਸ਼ਚੈ ਇਹੀ ਜਾਨੀ ਜਾਤ ਸੋ ਬਾਤ।
ਤੇ ਨਾਲ ਹੀ ਨੌਕਰਾਣੀ ਕਹਿਣ ਲੱਗੀ, ਭੈਣੇ, ਲੱਗਦਾ ਵੀ ਏਦਾਂ ਹੀ ਹੈ, ਕਿਉਂਕਿ ਲੰਮਾ ਸਮਾਂ ਹੋ ਗਿਆ ਵਿਆਹ ਹੋਏ ਨੂੰ, ਇਹਨਾਂ ਦੇ ਘਰੇ ਬੱਚਾ ਨਹੀਂ ਹੋਇਆ ਜੀ।
ਬੀਤੇ ਸੰਮਤ ਬਹੁਤ ਹੀ ਨਹਿ ਜਨਮਿਓ ਗ੍ਰਹਿ ਤਾਤ।
ਜਲਦੀ। ਕਈ ਸਾਲ ਹੋ ਗਏ ਵਿਆਹ ਹੋਏ ਨੂੰ, ਇਹਨਾਂ ਦੇ ਘਰੇ ਕੋਈ ਬੱਚਾ ਪੈਦਾ ਨਹੀਂ ਹੋਇਆ ਜੀ।
ਯਾ ਤੇ ਮਾਲਕ ਇਹੀ ਹੈ ਗੁਰਤਾ ਜੁਤ ਘਰ ਬਾਰ।
ਫਿਰ ਤਾਂ ਭੈਣੇ ਏਦਾਂ ਹੀ ਲੱਗਦਾ ਹੈ, ਜੇ ਵੀ ਕੱਲ੍ਹ ਨੂੰ ਇਹਨਾਂ ਦੇ ਨਾ ਬੱਚਾ ਹੋਵੇ ਤੇ ਫਿਰ ਗੁਰਤਾ ਗੱਦੀ ਤਾਂ ਅਰਜਨ ਦੇਵ ਤੋਂ ਬਾਅਦ ਪਿਰਥੀ ਚੰਦ ਨੂੰ ਹੀ ਮਿਲੇਗੀ।
ਨਹਿ ਅਪਰਨ ਕੋ ਪ੍ਰਾਪਤੀ ਦੇਖੋ ਹਿਰਦੈ ਵਿਚਾਰ।
ਤੂੰ ਸੋਚ ਭੈਣੇ, ਏਦਾਂ ਹੀ ਹੋ ਸਕਦਾ ਹੈ, ਹੋਰ ਕੋਈ ਕਿਵੇਂ ਗੱਦੀ ਤੇ ਬਹਿ ਸਕਦਾ, ਕਿਉਂਕਿ ਵੱਡਾ ਪੁੱਤਰ ਤਾਂ ਪਿਰਥੀ ਚੰਦ ਹੀ ਹੈ।
ਗੁਰਦਾਸੀ ਸੁਨ ਬੈਨ ਨੈਣ ਭਰੇ ਜਲ ਕਹਿਤ ਇਮ।
ਤਾਂ ਗੁਰੂ ਪਿਆਰਿਓ, ਜਿਹੜੀ ਮਾਤਾ ਗੰਗਾ ਜੀ ਦੀ ਸੇਵਕਾ ਸੀ, ਨੌਕਰਾਣੀ ਸੀ, ਉਹਦੀਆਂ ਅੱਖਾਂ ਵਿੱਚ ਪਾਣੀ ਭਰਿਆ ਆ ਔਰ ਅੱਖਾਂ ਵਿੱਚ ਪਾਣੀ ਲਿਆ ਕੇ ਕਹਿਣ ਲੱਗੀ ਹੈ।
ਦੇ ਪ੍ਰਭ ਸੁਤ ਗੁਰ ਐਨ ਗੁਰਤਾ ਇਨ ਕੋ ਹੋਹਿ ਕਿਮ।
ਕਹਿਣ ਲੱਗੇ, ਹੇ ਮਹਾਰਾਜ, ਕਿਰਪਾ ਕਰੋ, ਤੁਸੀਂ ਅਰਜਨ ਦੇਵ ਦੇ ਘਰੇ ਪੁੱਤਰ ਦੀ ਦਾਤ ਬਖਸ਼ੋ, ਜਿਵੇਂ ਕਿਵੇਂ ਗੁਰਤਾ ਗੱਦੀ ਇਹਨਾਂ ਦੇ ਘਰ ਵਿੱਚ ਹੀ ਰਹਿਣੀ ਚਾਹੀਏ ਜੀ।
ਅਜਹੁ ਨ ਜਰਾ ਅਰੂਢ ਦੰਪਤ ਕੀ ਬਏ ਹੈ ਤਰੁਣਾ।
ਹਜੇ ਕਿਹੜਾ ਮਾਤਾ ਗੰਗਾ ਤੇ ਗੁਰੂ ਅਰਜਨ ਦੇਵ ਜੀ ਬੁੱਢੇ ਹੋ ਗਏ ਭਾਈ, ਰੱਬ ਕਰੇ ਕਿਰਪਾ ਤੇ ਇਹਨਾਂ ਦੇ ਵੀ ਤਾਂ ਪੁੱਤਰ ਧੀ ਬੱਚਾ ਹੋ ਸਕਦਾ ਹੈ।
ਮਤਸਰ ਅਗਨੀ ਗੂਢ ਜਰਤ ਮਰਤ ਕਹਿ ਦੁਰਬਚਨ।
ਇਹ ਜਿਹੜੇ ਪਿਰਥੀ ਚੰਦ ਵਰਗੇ ਈਰਖਾ ਦੀ ਅੱਗ ਵਿੱਚ ਸੜਦੇ ਹਨ, ਮਰਦੇ ਹਨ ਔਰ ਦੁਰਬਚਨ, ਗੁਰੂ ਅਰਜਨ ਦੇਵ ਜੀ ਦੇ ਪ੍ਰਤੀ ਮਾੜੇ ਬਚਨ ਬੋਲਦੇ ਹਨ।
ਬਸਹਿ ਗੁਰੂ ਕੋ ਧਾਮ, ਇਹ ਉਜਰਹਿ ਜਗ ਫਿਰਹਿ ਗੇ।
ਹਾਂ, ਕਹਿਣ ਲੱਗੀ ਉਹ ਬੀਬੀ ਨੌਕਰਾਣੀ ਮਾਤਾ ਗੰਗਾ ਜੀ ਦੀ, ਕਹਿੰਦੀ ਗੁਰੂ ਦਾ ਘਰ ਤਾਂ ਹਮੇਸ਼ਾ ਹੀ ਵਸੂਗਾ, ਇਹੋ ਹੀ ਉਜੜੇ ਫਿਰਨਗੇ।
ਸੁਤ ਜਨਮਹਿ ਅਬਿਰਾਮ, ਜਿਤ ਹੇਰਤ ਰਿਪ ਡਰਹਿ ਗੇ।
ਔਰ ਨੌਕਰਾਣੀ ਕਹਿੰਦੀ, ਮੈਂ ਕਹਿਣੀ ਆ ਕਿ ਰੱਬ ਇਹਨਾਂ ਦੇ ਘਰ ਵਿੱਚ ਇਹੋ ਜਿਹਾ ਪੁੱਤਰ, ਇਹੋ ਦਾਤ ਬਖਸ਼ੇ ਕਿ ਸੰਸਾਰ ਵੀ ਜੀਹਤੋਂ ਡਰੇਗਾ।
ਮਿਲ ਦਾਸੀ ਇਮ ਦੇਹ ਨਿਜ ਨਿਜ ਖਪ ਕੀ ਬਾਤ ਕਰ।
ਤਾਂ ਗੁਰੂ ਪਿਆਰਿਓ, ਦੋਨੇ ਨੌਕਰਾਣੀਆਂ ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਆਪੋ ਆਪਣੇ ਪੱਖ ਦੀ ਗੱਲ ਕਰਦੀਆਂ ਹਨ।
ਆਪਣੇ ਮੰਦਰ ਸੋਏ ਗਮਣੀ ਚਿੰਤਾ ਹਿਰਦੈ ਧਰ।
ਔਰ ਫੇਰ ਦੋਨੇ ਜਣੀਆਂ ਆਪੋ ਆਪਣੇ ਘਰਾਂ ਨੂੰ ਚਲੀਆਂ ਗਈਆਂ।
ਗੁਰ ਅਰਜਨ ਕੇ ਧਾਮ ਆਨ ਸੁਨਾਈ ਤਰਕ ਜੁਤ।
ਔਰ ਦੂਜੇ ਦਿਨ ਮਾਤਾ ਗੰਗਾ ਦੀ ਨੌਕਰਾਣੀ ਜਦੋਂ ਫਿਰ ਕੰਮ ਤੇ ਆਉਂਦੀ ਆ ਤੇ ਉਹਨੇ ਉਹ ਸਾਰੀ ਗੱਲ ਜਿਹੜੀ ਕੱਲ੍ਹ ਦੂਜੀ ਨੌਕਰਾਣੀ ਨੇ ਦੱਸੀ ਸੀ, ਮਾਤਾ ਗੰਗਾ ਜੀ ਨੂੰ ਦੱਸਣੀ ਕੀਤੀ ਹੈ।
ਇਮ ਪ੍ਰਿਥੀਏ ਕੀ ਬਾਮ ਬੁਰਹਾ ਚਿਤਹਿ ਕਿਮ ਹਵੈ ਨਾ ਸੁਤ।
ਕਹਿਣ ਲੱਗੀ ਮਾਤਾ ਗੰਗਾ ਜੀ, ਪਿਰਥੀ ਚੰਦ ਦੀ ਘਰਵਾਲੀ ਕਰਮੋ ਜਿਹੜੀ ਹੈ ਨਾ, ਉਹ ਆਪਣਾ ਬੁਰਾ ਸੋਚਦੀ ਹੈ। ਉਹ ਕੱਲ੍ਹ ਗੱਲਾਂ ਕਰਦੇ ਸਨ ਕਿ ਇਹਨਾਂ ਦੇ ਘਰੇ ਬੱਚਾ ਨਹੀਂ ਹੋਣਾਗਾ, ਫਿਰ ਗੁਰਤਾ ਗੱਦੀ ਸਾਨੂੰ ਹੀ ਮਿਲੇਗੀ।
ਸਗਰੋ ਸੁਣਿਓ ਪ੍ਰਸੰਗ, ਤਿਨ ਕੀ ਦਾਸੀ ਨਹਿ ਭਨਿਓ।
ਤਾਂ ਗੁਰੂ ਪਿਆਰਿਓ, ਫਿਰ ਇਹ ਸਾਰਾ ਪ੍ਰਸੰਗ ਜਦੋਂ ਕਰਮੋ ਦੀ ਨੌਕਰਾਣੀ ਨੇ ਦੱਸਿਆ ਤੇ ਅੱਗੇ ਮਾਤਾ ਗੰਗਾ ਜੀ ਨੂੰ ਫਿਰ ਉਹਨਾਂ ਨੂੰ ਦੱਸਿਆ, ਤਾਂ ਇਹ ਸਾਰੀ ਗੱਲ ਸੁਣ ਕਰਕੇ
ਭਰੀ ਹਰਖ ਕੇ ਸੰਗ, ਮੈਂ ਦੁਖ ਪਾਵਤ ਸਿਰ ਧੁਨਿਓ।
ਤਾਂ ਨੌਕਰਾਣੀ ਕਹਿੰਦੀ ਆ, ਮਾਤਾ ਜੀ, ਮੈਨੂੰ ਬੜਾ ਗੁੱਸਾ ਲੱਗਿਆ, ਮੈਨੂੰ ਬੜੀ ਦੁੱਖ ਪੈਦਾ ਹੋਇਆ ਕਿ ਇਹ ਦੇਖੋ, ਜਿਹੜੇ ਸ਼ਰੀਕ ਹੁੰਦੇ ਨੇ, ਉਹ ਆਪਣੇ ਹੀ ਸਕਿਆਂ ਬਾਰੇ ਕਿਵੇਂ ਸੋਚਦੇ ਹਨ।
ਸੁਣਿਓ ਸਰੂਨ ਗੰਗ ਤਤਕਾਲ ਚਿਤ ਭਈ ਭੰਗ, ਲੇਤ ਸਵਾਸ ਦੁਖ ਸੰਗ ਸੋਚਨ ਕੋ ਸੋਚਤੀ।
ਸੋ ਗੁਰੂ ਪਿਆਰਿਓ, ਜਿਸ ਵੇਲੇ ਨੌਕਰਾਣੀ ਨੇ ਸਾਰੀ ਗੱਲ ਮਾਤਾ ਗੰਗਾ ਜੀ ਨੂੰ ਦੱਸੀ, ਜਦੋਂ ਹੀ ਉਹਨਾਂ ਦੇ ਕੰਨ ਵਿੱਚ ਇਹ ਗੱਲ ਪਈ ਕਿ ਪਿਰਥੀ ਚੰਦ ਅਤੇ ਉਸ ਦੀ ਘਰਵਾਲੀ ਕਰਮੋ ਜਿਹੜੀ ਹੈ, ਉਹ ਬਹੁਤ ਹੀ ਪੁੱਠਾ ਸੋਚਦੇ ਹਨ, ਸਾਡੇ ਨਾਲ ਈਰਖਾ ਕਰਦੇ ਹਨ, ਇਦਾਂ ਦੀਆਂ ਗੱਲਾਂ ਕਰਦੇ ਹਨ। ਇਹ ਸੁਣ ਕਰਕੇ ਮਾਤਾ ਗੰਗਾ ਜੀ ਤੁਰੰਤ ਹੀ ਕਹਿੰਦੇ ਬੜੇ ਹੀ ਦੁਖੀ ਹੋ ਗਏ, ਮਨ ਭੰਗ ਹੋਇਆ ਔਰ ਲੰਮੇ ਸਵਾਸ ਲੈ ਕੇ ਸੋਚਾਂ ਵਿੱਚ ਡੁੱਬ ਗਏ ਜੀ।
ਨੰਦ ਤੇ ਬਲੰਦ ਹੀ ਆਨੰਦ ਹੋਤ ਬ੍ਰਿੰਦ ਬੀਚ ਨੰਦਹੀਨ ਮੋਹਿ ਕਹਿ ਆਸਨ ਕੁਮੋਚਤੀ।
ਇਸ ਤਰ੍ਹਾਂ ਫਿਰ ਸੋਚਣ ਲੱਗੀ, ਵਾਕਿਆ ਹੀ ਘਰ ਧੀਆਂ ਪੁੱਤਰਾਂ ਦੇ ਨਾਲ ਹੀ ਸ਼ੋਭਦੇ ਹਨ। ਮੈਂ ਤਾਂ ਸਾਰਿਆਂ ਦੇ ਵਿੱਚ ਨੰਦਹੀਨ, ਪੁੱਤਰ ਤੋਂ ਬਗੈਰ ਦੁਖੀ ਹਾਂ ਔਰ ਅੱਖਾਂ 'ਚੋਂ ਪਾਣੀ ਗੇਰਨ ਲੱਗੇ ਜੀ।
ਹਮਰੇ ਸਰੀਕ ਨਿਤ ਮ੍ਰਿਤ ਕੀ ਉਡੀਕ ਕਰੇ, ਤਾਕੀ ਤੈ ਸਗਰੇ ਪਦਾਰਥ ਕੈ ਲੋਚਤੀ।
ਔਰ ਸਾਡੇ ਸਰੀਕ ਜਿਹੜੇ ਸਾਡੀ ਮੌਤ ਉਡੀਕਦੇ ਹਨ ਔਰ ਉਹਦੀ ਘਰਵਾਲੀ ਜਿਹੜੀ ਹੈ ਉਹ ਅਨੇਕਾਂ ਪਦਾਰਥਾਂ ਨੂੰ ਚਾਹੁੰਦੀ ਹੈ।
ਐਸੇ ਮਨ ਗਿਣਤੀ ਗਿਣਤ ਬੀਤੈ ਨਿਸ ਦਿਨ, ਨੀਕੋ ਖਾਨ ਪਾਨ ਚੀਰ ਭੂਖਨ ਨ ਰੋਚਤੀ।
ਔਰ ਇਸ ਤਰ੍ਹਾਂ ਮਾਤਾ ਗੰਗਾ ਜੀ ਦਿਨ ਰਾਤ ਸੋਚਾਂ ਵਿੱਚ ਡੁੱਬੇ ਰਹਿਣ ਲੱਗੇ ਔਰ ਉਹਨਾਂ ਨੂੰ ਇਹ ਕੁਛ ਵੀ ਖਾਣਾ ਪੀਣਾ, ਕੱਪੜੇ ਪਹਿਨਣਾ ਚੰਗਾ ਨਹੀਂ ਲੱਗਦਾ ਜੀ।
ਸਮੈ ਪਾਏ ਸਤਿਗੁਰੂ ਆਏ ਨਿਜ ਮੰਦਰ ਮੈਂ, ਸੁੰਦਰ ਪਰੰਕ ਪੈ ਬਿਰਾਜੇ ਮਨ ਸਾਂਤ ਹੈ।
ਸ਼ਾਮਾਂ ਦਾ ਸਮਾਂ ਜਦ ਹੋਇਆ, ਧੰਨ ਗੁਰੂ ਅਰਜਨ ਦੇਵ ਜੀ ਜਿਸ ਵੇਲੇ ਘਰ ਆਉਂਦੇ ਹਨ ਔਰ ਪਲੰਘੇ ਤੇ ਬੈਠ ਗਏ ਜੀ।
ਗੰਗਾ ਉਠੀ ਹੇਰ ਕਰ ਹਾਥ ਜੋਰ ਨੇਰ ਕਰ, ਖਰੀ ਹੋਏ ਬਿਨਤੀ ਸੁਣਾਈ ਹਿਤ ਤਾਤ ਹੈ।
ਔਰ ਧੰਨ ਮਾਤਾ ਗੰਗਾ ਜੀ ਉੱਠ ਕਰਕੇ ਸਤਿਗੁਰਾਂ ਦੇ ਕੋਲ ਆਉਂਦੇ ਨੇ ਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਨ।
ਕਰਬੋ ਗ੍ਰਸਤ ਸੁਟ ਸਦਨ ਸਮਾਨ ਜਾਨੋ, ਉਪਜੈ ਸਪੂਤ ਇਹ ਦੀਪਕ ਕੀ ਭਾਂਤ ਹੈ।
ਮਹਾਰਾਜ ਕਿਰਪਾ ਕਰੋ, ਸਾਡੇ ਘਰ ਦੇ ਵਿੱਚ ਵੀ ਪੁੱਤਰ ਰੂਪੀ ਦੀਪਕ ਦਾ ਚਾਨਣ ਹੋਵੇ। ਜਿਵੇਂ ਤੁਸੀਂ ਸੰਗਤਾਂ ਦੇ ਘਰਾਂ ਵਿੱਚ ਕਿਰਪਾ ਕਰਦੇ ਹੋ, ਮੈਂ ਬੇਨਤੀ ਕਰਦੇ ਹਾਂ, ਸਾਡਾ ਘਰ ਵੀ ਪੁੱਤਰ ਤੋਂ ਬਗੈਰ ਸੋਹਣਾ ਨਹੀਂ ਲੱਗਦਾ ਜੀ।
ਨਾਹਿ ਤਾ ਅੰਧੇਰ ਹੋਤ ਦੁਖ ਕੋ ਉਦੋਤ ਨਿਤ, ਲੋਕ ਪਰਲੋਕ ਮੈਂ ਨ ਸੋਭਾ ਉਪਜਾਤ ਹੈ।
ਨਹੀਂ ਤਾਂ ਮਹਾਰਾਜ ਬੱਚਿਆਂ ਬਿਨਾਂ ਤਾਂ ਘਰ ਵਿੱਚ ਹਨੇਰਾ ਹੀ ਹੈ, ਭਾਵੇਂ ਘਰ ਵਿੱਚ ਕਿੰਨਾ ਵੀ ਸਮਾਨ ਹੋਵੇ। ਔਰ ਲੋਕ ਤੇ ਪਰਲੋਕ ਦੋਨਾਂ ਜਹਾਨਾਂ ਵਿੱਚ ਸ਼ੋਭਾ ਨਹੀਂ ਬੱਚਿਆਂ ਬਿਨਾਂ।
ਆਪ ਸਰਬੱਗਿਆ ਕਹਾ ਮੋ ਅਲਪੱਗਿਆ, ਮਨ ਤਉ ਨਿਜ ਦੁਖ ਕੋ ਸੁਣਾਵੋ ਮਹਾਦੀਨ ਹੋਏ।
ਬਾਕੀ ਮਹਾਰਾਜ ਮੈਂ ਤੁਹਾਨੂੰ ਕੀ ਕਹਾਂ, ਤੁਸੀਂ ਸਰਬ ਕਲਾ ਸਮਰੱਥ ਸਭ ਜਾਣਦੇ ਹੋ। ਮੈਂ ਅਲਪੱਗ ਜੀਵ ਤੁਹਾਨੂੰ ਕੀ ਕਹਾਂ, ਮੈਂ ਤਾਂ ਆਪਣੇ ਦਿਲ ਦਾ ਦੁੱਖ ਜਿਹੜਾ ਤੁਹਾਨੂੰ ਵੱਡੀ ਨਿਮਾਣੀ ਬਣ ਕੇ ਦੱਸਣਾ ਕੀਤਾ ਹੈ ਜੀ।
ਰਾਵਰੇ ਸਹੋਦਰ ਨੇ ਆਪਣੀ ਕਰ ਸੋਦਰੀ ਸੋ ਭੰਨਿਓ ਜਿਮ ਸੁਨੋ ਤਿਮ ਦਾਸੀ ਸੁਨ ਆਏ ਸੋਏ।
ਮਹਾਰਾਜ, ਆਪ ਜੀ ਦੇ ਵੱਡੇ ਭਰਾ ਪਿਰਥੀ ਚੰਦ ਨੇ ਆਪਣੀ ਕਰਮੋ ਘਰਵਾਲੀ ਦੇ ਨਾਲ ਜਿਵੇਂ ਗੱਲਾਂ ਕੀਤੀਆਂ, ਸੁਣੋ, ਆਪਣੀ ਨੌਕਰਾਣੀ ਸੁਣ ਕੇ ਆਈ ਆ।
ਪੁੱਤਰ ਹਵੈ ਨ ਤਿਨ ਕਰ ਪੀਛੇ ਹਮ ਬਨੇ ਗੁਰ ਸਗਰੇ ਪਦਾਰਥ ਕੋ ਲੈ ਰਮਨੀਕ ਜੋਏ।
ਪਤਾ ਕੀ ਗੱਲਾਂ ਕਰਦੇ ਐ? ਪਿਰਥੀ ਚੰਦ ਕਰਮੋ ਨੂੰ ਕਹਿੰਦਾ, ਇਹਨਾਂ ਦੇ ਕਿਹੜਾ ਬੱਚਾ ਹੋਇਆ ਹੈ? ਇਹਨਾਂ ਦੇ ਪੁੱਤਰ ਨਹੀਂ ਹੋਣਾਗਾ। ਜਦੋਂ ਇਹ ਮਰ ਗਏ, ਇਹਨਾਂ ਤੋਂ ਬਾਅਦ ਸਾਰੇ ਪਦਾਰਥ ਵੀ ਸਾਡੇ ਔਰ ਸਾਡੇ ਘਰ ਵੀ ਸਭ ਕੁਝ ਆ ਜਾਣਾ ਹੈ। ਔਰ
ਸੋਕ ਮੁਝ ਹੋਤ ਹੈ ਤਨੂਜ ਨਾ ਅਦੋਤ ਹੈ, ਸਭਨ ਸਿਰ ਮੌਤ ਹੈ ਸਥਿਰ ਜਗ ਨਾਹੀ ਕੋਏ।
ਤੇ ਮਹਾਰਾਜ, ਤੁਹਾਨੂੰ ਪਤਾ ਵੀ ਮੌਤ ਤਾਂ ਇੱਕ ਦਿਨ ਸਭ ਦੀ ਆਉਣੀ ਹੈ। ਔਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਸਾਡੇ ਘਰੇ ਪੁੱਤਰ ਨਹੀਂ ਹੋਇਆ, ਕੋਈ ਧੀ ਨਹੀਂ ਹੋਈ, ਬੱਚਾ ਨਹੀਂ ਹੋਇਆਗਾ। ਮੌਤ ਨੇ ਇੱਕ ਦਿਨ ਸਭ ਦੇ ਸਿਰ ਤੇ ਆਉਣਾ ਹੈ, ਰਹਿਣਾ ਤਾਂ ਇੱਥੇ ਭਾਵੇਂ ਕਿਸੇ ਨੇ ਵੀ ਨਹੀਂ।
ਸਿੱਖਨ ਹਜ਼ਾਰਨ ਕੀ ਕਾਮਨਾ ਕੋ ਕਰੋ ਪੂਰ, ਬਿੱਤ ਸੁਤ ਆਦਿਕ ਸਗਲ ਸੁਖਦਾਇਕੋ।
ਤੁਸੀਂ ਆਪਣੇ ਸਿੱਖਾਂ ਦੀ, ਸੰਗਤਾਂ ਦੀ ਜਿਵੇਂ ਕਾਮਨਾ ਪੂਰੀ ਕਰਦੇ ਹੋ, ਵਿੱਤ ਸੁੱਤ, ਭਾਵ ਵਿੱਤ ਹੁੰਦੀ ਹੈ ਮਾਇਆ ਰੁਜ਼ਗਾਰ ਦੀ ਅਤੇ ਸੁੱਤ ਹੁੰਦੇ ਆ ਧੀਆਂ ਪੁੱਤਰਾਂ ਦੀਆਂ ਦਾਤਾਂ, ਜਿਵੇਂ ਗੁਰੂ ਨਾਨਕ ਦੇ ਘਰ ਚੋਂ ਸਿੱਖਾਂ ਨੂੰ ਬਖਸ਼ਦੇ ਹੋ।
ਆਪਣੇ ਸਦਨ ਮੈਂ ਸੁਨੰਦ ਦੇਹੁ ਗੁਰ ਤੁਮ ਬੰਸ ਕੈ ਵਿਭੂਖਣ ਅਨੇਕ ਰਿਪ ਘਾਇ ਕੋ।
ਕਿਰਪਾ ਕਰੋ ਮਹਾਰਾਜ, ਆਪਣੇ ਘਰ ਦੇ ਵਿੱਚ ਵੀ ਇਹ ਬਖਸ਼ਿਸ਼ ਕਰੋ, ਗੁਰੂ ਨਾਨਕ ਦੇ ਘਰ ਚੋਂ ਲੈ ਕੇ ਦਿਓ ਸੁਨੰਦ ਸੁੰਦਰ ਜਿਹਾ ਪੁੱਤਰ, ਜੋ ਸਾਡੀ ਕੁੱਲ ਦਾ ਗਹਿਣਾ ਬਣੇ, ਭਾਵ ਕੁੱਲ ਨੂੰ ਦੁਨੀਆ ਵਿੱਚ ਚਮਕਾਵੇ ਔਰ ਇਹੋ ਜਿਹੇ ਦੁਸ਼ਮਣਾਂ ਨੂੰ ਖਤਮ ਕਰੇ।
ਹਾਸੀ ਨਾ ਸ਼ਰੀਕ ਕਰੇ ਹੇਰ ਨਾ ਆਨੰਦ ਤਰੇ, ਤੈਸੇ ਬਿਧ ਕਰੋ ਅਬ ਤੁਮ ਸਭ ਲਾਇਕੋ।
ਤੁਸੀਂ ਮਹਾਰਾਜ ਸਰਬ ਕਲਾ ਲਾਇਕ, ਮਤਲਬ ਸਮਰੱਥ ਹੋ। ਹੁਣ ਇਹ ਸ਼ਰੀਕ ਸਾਡਾ ਮਜ਼ਾਕ ਉਡਾਉਣ ਲੱਗ ਪਏ ਹਨ ਔਰ ਕਿਰਪਾ ਕਰੋ, ਸਾਡੇ ਘਰ ਪੁੱਤਰ ਹੋਣਾ ਚਾਹੀਦਾ ਤਾਂ ਕਿ ਜਿਹੜਾ ਸਾਨੂੰ ਬੇਪੁੱਤਰੇ ਵੇਖ ਕੇ ਹੱਸਦੇ ਖੁਸ਼ ਹੁੰਦੇ ਹਨ, ਉਹ ਗੱਲ ਖਤਮ ਹੋ ਜਾਵੇ ਜੀ।
ਐਸੇ ਕਹੇ ਬੈਨ ਕਰੇ ਨੀਚੇ ਜੁਗ ਨੈਣ, ਭਈ ਲਾਜ ਹੂੰ ਕੋ ਐਨ ਤੇ ਸੰਕੋਚ ਨਿਜ ਕਾਜ ਕੋ।
ਆਓ ਗੁਰੂ ਪਿਆਰਿਓ, ਗੱਲ ਕਹਿਣੀ ਬੜੀ ਔਖੀ ਸੀ। ਲੰਬੇ ਸਮੇਂ ਤੋਂ ਮਾਤਾ ਗੰਗਾ ਜੀ ਚੁੱਪ ਸਨ, ਕੋਈ ਗੱਲ ਨਹੀਂ ਕੀਤੀ ਇਸ ਵਿਸ਼ੇ ਤੇ, ਪਰ ਅੱਜ ਉਹਨਾਂ ਨੂੰ ਮਜਬੂਰ ਹੋ ਕੇ ਕਹਿਣਾ ਪਿਆ ਤੇ ਕਹਿ ਕੇ ਨਾਲ ਫਿਰ ਨੀਵੀਂ ਪਾ ਲਈ ਜੀ।
ਹਮਰੇ ਨ ਤਾਤ ਭਇਓ ਐਸੀ ਕੋ ਕਹਿਤ ਬਾਤ, ਮੈਂ ਕੋ ਬਿਨ ਭਾਗ ਜਿਨ ਮਾਨਤ ਆਨੰਦ ਕੋ।
ਮਹਾਰਾਜ, ਸਾਡੇ ਘਰੇ ਬੱਚਾ ਨਹੀਂ ਹੋਇਆ ਔਰ ਦੁਨੀਆ ਐਸੀਆਂ ਐਸੀਆਂ ਗੱਲਾਂ ਕਰਦੀ ਹੈ। ਮੋ ਕੋ ਬਿਨ ਭਾਗ, ਮੈਨੂੰ ਨਿਭਾਗੀ ਕਹਿੰਦੇ ਹਨ ਤੇ ਲੋਕ ਬੜੇ ਖੁਸ਼ ਹੁੰਦੇ ਆ, ਆਨੰਦ ਮਾਣਦੇ ਨੇ।
ਆਪ ਸਮਰੱਥ ਨਾਥ ਸਭੈ ਬਿਧ ਹਾਥ ਬਿਖੈ ਕਿਰਪਾ ਸਾਥ ਕਹੋ ਬਾਕ ਸੁੰਦਰ ਸੁਨੰਦ ਕੈ।
ਤੁਸੀਂ ਸਰਬ ਕਲਾ ਸਮਰੱਥ ਹੋ, ਸਾਡੇ ਮਾਲਕੋ ਮਹਾਰਾਜ, ਕਿਰਪਾ ਕਰੋ, ਆਪਣੇ ਪਵਿੱਤਰ ਮੁਖਾਰਬਿੰਦ ਚੋਂ ਸੁੰਦਰ ਬਚਨ ਕਰੋ ਕਿ ਸਾਡੇ ਘਰ ਵਿੱਚ ਵੀ ਪੁੱਤਰ ਬੱਚਾ ਹੋ ਜਾਵੇ।
ਕੀਜੈ ਮੈਂ ਕਿਰਤਾਰਥ ਸਕਾਰਥ ਹੋ ਸਦਨ ਹੋਏ, ਦਾਸੀ ਜਾਨ ਮੇਟੀਐ ਸੰਕਟ ਬਿਲਨੰਦ ਕੋ।
ਔਰ ਮੇਰਾ ਜੀਵਨ ਵੀ ਸਫਲਾ ਹੋ ਜਾਵੇ, ਸਾਡਾ ਘਰ ਵੀ ਸਕਾਰਥਾ ਹੋ ਜਾਵੇ, ਸਾਡਾ ਆਉਣਾ ਵੀ ਸਫਲਾ ਹੋ ਜਾਵੇ। ਮੈਨੂੰ ਆਪਣੀ ਦਾਸੀ ਸੇਵਕਾ ਜਾਣ ਕੇ ਮੇਰੇ ਇਸ ਦੁੱਖ ਨੂੰ ਦੂਰ ਕਰੋ ਜੀ।
ਧਾਰੀ ਪੁੰਨ ਮੋਨ ਨਹੀਂ ਬੋਲਿਓ ਜਾਏ ਬੈਨ ਕੌਨ ਨੈਣਨ ਮੈ ਨੀਰ ਅਰ ਆਉਣ ਡਾਰੇ ਬਿੰਦ ਬਿੰਦ ਕੋ।
ਔਰ ਗੁਰੂ ਪਿਆਰਿਓ, ਇੰਨੀ ਗੱਲ ਕਹਿ ਕਰਕੇ ਮਾਤਾ ਗੰਗਾ ਜੀ ਅੱਖਾਂ ਦੇ ਵਿੱਚੋਂ ਪਾਣੀ ਵੀ ਗੇਰਨ ਲੱਗ ਪਏ, ਗਲਾ ਵੀ ਭਰਿਆ ਆ, ਬੋਲਿਆ ਨਹੀਂ ਜਾਂਦਾ, ਅੱਖਾਂ ਨੀਵੀਆਂ ਕਰ ਲਈਆਂ ਜੀ।
ਸਤਿਗੁਰ ਹੇਰੀ ਕਿਰਪਾ ਠਾਨ ਕੈ ਘਨੇਰੀ ਤਬ ਲਾਲਸ ਬਡੇਰੀ ਜੋ ਪੈ ਕੀਨੀ ਸੁਤ ਲੇਨ ਕੀ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਮਾਤਾ ਗੰਗਾ ਜੀ ਤੇ ਕਿਰਪਾ ਦ੍ਰਿਸ਼ਟੀ ਪਾਉਂਦੇ ਹੋਏ ਕਹਿਣ ਲੱਗੇ, ਗੰਗਾ, ਜੇ ਤੇਰੇ ਮਨ ਵਿੱਚ ਪੁੱਤਰ ਦੀ ਲਾਲਸਾ ਹੈ, ਇੱਛਾ ਹੈ, ਤਾਂ ਫਿਰ ਇੱਕ ਜੁਗਤ ਵਰਤ।
ਰਾਖਾ ਰਹੈ ਘਾਸ ਕੋ ਨ ਗਮਨੈ ਆਵਾਸ ਕੋ, ਦਰਸ ਕਰ ਤਾਸ ਕੋ ਸਕਤ ਬਰ ਦੀਨ ਕੀ।
ਇਸ ਗੁਰੂ ਨਾਨਕ ਦੇ ਘਰ ਦਾ ਇੱਕ ਰਖਵਾਲਾ ਹੈ ਬਾਬਾ ਬੁੱਢਾ, ਜੋ ਘਾਸ ਕੋ ਮਤਲਬ ਖੇਤਾਂ ਦੀ ਰਖਵਾਲੀ ਕਰਦਾ ਹੈ, ਘਰੇ ਨਹੀਂ ਜਾਂਦਾ, ਐਸਾ ਬ੍ਰਹਮ ਗਿਆਨੀ ਹੈ। ਔਰ ਜੇ ਤੂੰ ਉਸ ਦੇ ਕੋਲ ਜਾ ਕੇ ਉਸ ਤੋਂ ਇਹ ਬਚਨ ਵਰ ਲੈ ਲਵੇਂ ਤਾਂ ਆਪਣੇ ਘਰ ਪੁੱਤਰ ਹੋ ਸਕਦਾ ਹੈ ਜੀ।
ਸਾਹਿਬ ਸੁਬੁੱਢਾ ਨਾਮ ਮਹਾਗੁਣ ਬ੍ਰਿੰਦ ਧਾਮ, ਗਿਆਨ ਅਬਿਰਾਮ ਸ਼ੇਰ ਮੋਹ ਸਮ ਏਨ ਕੀ।
ਬਾਬਾ ਬੁੱਢਾ ਜੀ ਐਸੀ ਭਜਨ ਬੰਦਗੀ ਵਾਲੇ ਹਨ ਕਿ ਜਿਨ੍ਹਾਂ ਦੇ ਬਚਨ ਜਿਹੜੇ ਹਨ ਉਹ ਸ਼ੇਰ ਦੀ ਨਿਆਈ ਹੈ ਤੇ ਮੋਹ ਰੂਪੀ ਹਿਰਨ, ਵਿਸ਼ੇ ਵਿਕਾਰ ਆਦਿ ਇਹਨਾਂ ਸਭ ਨੂੰ ਖਤਮ ਕਰਨ ਵਾਲੇ ਉਹਨਾਂ ਦੇ ਬਚਨ। ਉਹਨਾਂ ਦਾ ਨਾਮ ਹੈ ਬੁੱਢਾ। ਗੁਣਾਂ ਦੇ ਖਜ਼ਾਨੇ ਹਨ, ਗਿਆਨ ਦੇ ਖਜ਼ਾਨੇ ਹਨ।
ਕੀਜੀਏ ਪ੍ਰਸੰਨ ਬਰ ਲੀਜੀਏ ਸੋ ਧਨ ਬਨ, ਬਿਨਤੀ ਪੁਨੀਜੀਏ ਬੜਾਈ ਤਜ ਬੈਨ ਕੀ।
ਔਰ ਉਹਨਾਂ ਦੀ ਜਾ ਕੇ ਮਿੰਨਤ ਕਰੋ, ਬੇਨਤੀ ਕਰੋ ਉਹਨਾਂ ਦੇ ਅੱਗੇ, ਉਹਨਾਂ ਨੂੰ ਖੁਸ਼ ਕਰੋ, ਪ੍ਰਸ਼ਾਦਾ ਪਾਣੀ ਛਕਾਓ ਔਰ ਫਿਰ ਉਹਨਾਂ ਤੋਂ ਬਚਨ ਲਓ।
ਸਭ ਹੀ ਗੁਰੂ ਕੇ ਪਾਏ ਸੇਵਤ ਬਤਾਏ, ਬੈਸ ਗ੍ਰਾਮ ਗੁਰੂ ਧਾਮ ਕੋ ਸੰਭਾਰੇ ਤਿਨ ਕਾਰ ਤਿਨ ਕੀ।
ਉਹ ਐਦੂੰ ਪਹਿਲਾਂ ਵਾਲੇ ਗੁਰੂਆਂ ਦੀ ਸੇਵਾ ਕਰਦਾ ਆ ਰਿਹਾ ਬਾਬੇ ਨਾਨਕ ਤੋਂ ਲੈ ਕੇ, ਉਹਨੇ ਸਾਰੇ ਗੁਰੂਆਂ ਦੇ ਚਰਨ ਪਰਸੇ ਹਨ। ਗ੍ਰਾਮ ਗੁਰੂ ਧਾਮ ਕੇ ਸੰਭਾਰੇ ਕਾਰ ਤਿਨ ਕੀ, ਔਰ ਜਿਹੜੇ ਗੁਰੂ ਘਰ ਦੇ ਪਿੰਡਾਂ ਦੀ ਜ਼ਮੀਨ ਹੈ, ਉਹਨਾਂ ਸਾਰਿਆਂ ਦੀ ਸੇਵਾ ਸੰਭਾਲ ਉਹ ਕਰਦੇ ਆ ਰਹੇ ਹਨ।
ਮਹਾ ਸਮਰੱਥ ਹੈ ਜੇ ਹਾਥ ਧਰੇ ਮੱਥ ਹੈ, ਸਕਲ ਦੁਖ ਲਥ ਹੈ ਬਿਹਾਏ ਚਿੰਤ ਮਨ ਕੀ।
ਉਹ ਸਰਬ ਕਲਾ ਸਮਰੱਥ ਹੈ ਬਾਬਾ ਬੁੱਢਾ, ਜੇ ਉਹ ਕਿਰਪਾ ਕਰੇ, ਤੇਰੇ ਸਿਰ ਤੇ ਹੱਥ ਰੱਖ ਦੇਵੇ, ਤਾਂ ਤੇਰੇ ਸਾਰੇ ਦੁੱਖ ਦੂਰ ਹੋ ਸਕਦੇ ਹਨ, ਮਨ ਦੀ ਚਿੰਤਾ ਖਤਮ ਕਰ ਸਕਦੇ ਹਨ।
ਪਰਬੈ ਮਨੋਰਥ ਪ੍ਰਸੰਨ ਹੋਏ ਜਾਹੀ ਪਰ, ਬਾਂਛਤ ਕੋ ਦੇਹ ਲਾਜ ਰਖ ਹੈ ਸ਼ਰਨ ਕੀ।
ਹਾਂ, ਜੇ ਉਹਨਾਂ ਦੀ ਸ਼ਰਨ ਵਿੱਚ ਜਾਂਦੇ ਹਨ, ਉਹ ਲਾਜ ਰੱਖਦੇ ਹਨ। ਜਿਨ੍ਹਾਂ ਤੇ ਉਹ ਖੁਸ਼ ਹੋ ਜਾਂਦੇ ਆ, ਉਹਨਾਂ ਨੂੰ ਮਨ ਵਾਂਛਤ ਫਲ ਦਿੰਦੇ ਹਨ।
ਚਿੱਤ ਮੈਂ ਅਚਲ ਹੈ, ਵਿਸਾਲਤੀ ਪ੍ਰਬਲ ਹੈ, ਟਹਿਲਤਾ ਸਫਲ ਹੈ, ਅਟਲਤਾ ਬਚਨ ਕੀ।
ਹਾਂ, ਉਹਨਾਂ ਦਾ ਚਿੱਤ ਅਚਲ ਭਾਵ ਠਹਿਰਿਆ ਹੋਇਆ ਹੈ, ਸਿਮਰਨ ਭਜਨ ਬੰਦਗੀ ਬਹੁਤ ਹੈ, ਵਿਸਾਲ ਹੀ ਪ੍ਰਬਲ ਹੈ, ਬੜਾ ਹੀ ਉਹਨਾਂ ਵਿੱਚ ਬਲ ਹੈ, ਟਹਿਲਤਾ ਸਫਲ ਹੈ, ਉਹਨਾਂ ਦੀ ਸੇਵਾ ਕੀਤੀ ਆਲੀ ਨਹੀਂ ਜਾਣੀ। ਅਟਲਤਾ ਬਚਨ ਕੀ, ਉਹਨਾਂ ਦੇ ਬਚਨ ਕੀਤੇ ਵੀ ਟਲਦੇ ਨਹੀਂ ਜੀ।
ਕਵਿਤ।
ਐਸੇ ਨੇ।
ਐਸੇ ਨਿਜ ਦਾਸ ਕੀ ਪ੍ਰਸ਼ੰਸਾ ਕੋ ਪ੍ਰਕਾਸ਼ ਕੀਨ, ਗੰਗਾ ਸੁਣ ਲੀਨ ਆਸਾ ਧਾਰੀ ਉਰ ਨਿੰਦ ਕੀ।
ਤਾਂ ਗੁਰੂ ਪਿਆਰਿਓ, ਉਸ ਵੇਲੇ ਮਾਤਾ ਗੰਗਾ ਜੀ ਦੇ ਸਾਹਮਣੇ ਜਿਸ ਵੇਲੇ ਧੰਨ ਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਸੇਵਕ ਬਾਬਾ ਬੁੱਢਾ ਜੀ ਦੀ ਸਿਫਤ ਕੀਤੀ ਆ, ਇਹ ਸੁਣ ਕਰਕੇ ਕਹਿੰਦੇ ਮਾਤਾ ਗੰਗਾ ਜੀ ਬੜੇ ਹੀ ਖੁਸ਼ ਹੋਏ।
ਬਾਗ ਪੈ ਬਿਸਾਸ ਕਰ ਰਾਤ ਕੋ ਨਿਵਾਸ ਕਰ, ਉਦੋ ਸਪਤਾਸ ਤੁਆਰੀ ਜਾ ਕਰੀ ਜਾਨ ਬ੍ਰਿਧ ਕੀ।
ਔਰ ਰਾਤ ਕੱਟੀ ਆ, ਬੜਾ ਭਰੋਸਾ ਬੱਝ ਗਿਆ ਮਾਤਾ ਗੰਗਾ ਜੀ ਦਾ। ਦਿਨ ਚੜ੍ਹਿਆ ਗੁਰੂ ਪਿਆਰਿਓ, ਦਿਨ ਚੜ੍ਹੇ ਮਾਤਾ ਜੀ ਨੇ ਫਿਰ ਬਾਬਾ ਬੁੱਢਾ ਜੀ ਕੋਲ ਖੇਤਾਂ ਵੱਲ ਜਾਣ ਦੀ ਸਲਾਹ ਕੀਤੀ ਹੈ।
ਸਯੰਦਨ ਤਰੰਗ ਜੋਰ ਸੁੰਦਰ ਸਜਾਏ ਰੰਗ, ਕਲਸ ਉਤੰਗ ਚਮਿ ਕਰ ਦੂਤ ਦੰਦ ਕੀ।
ਔਰ ਇਹ ਜਾਣ ਦੀ ਸਲਾਹ ਕੀਤੀ ਤੇ ਸੇਵਕਾਂ ਨੇ ਗੁਰੂ ਪਿਆਰੋ ਰਥ ਸ਼ਿੰਗਾਰ ਦਿੱਤਾ, ਰਥ ਤਿਆਰ ਕਰ ਦਿੱਤਾ ਹੈ।
ਗਾਜੇ ਮਦ ਨੀਰ ਤਰ ਸ਼ਬਦ ਗੰਭੀਰ ਭਇਓ, ਬਾਰਤਾ ਸਕਲ ਕਰੇ ਆਨੰਦ ਬੇਲੰਦ ਕੀ।
ਔਰ ਨਾਲ ਕਾਫੀ ਸੰਗਤਾਂ ਤਿਆਰ ਹੋ ਗਈਆਂ। ਚਲੋ ਮਾਤਾ ਜੀ, ਮੈਂ ਵੀ ਚੱਲੂੰਗੀ, ਮੈਂ ਵੀ ਚੱਲੂੰਗੀ। ਬਹੁਤ ਸਾਰੀਆਂ ਬੀਬੀਆਂ ਤੇ ਸਿੱਖ ਸੰਗਤਾਂ ਨਾਲ ਤਿਆਰ ਹੋ ਗਈਆਂ। ਗੁਰੂ ਪਿਆਰਿਓ, ਮਾਤਾ ਜੀ ਜਾ ਰਹੇ ਹਨ ਰਥ ਉੱਪਰ, ਨਾਲ ਇੱਕ ਦੋ ਗੱਡੇ ਵੀ ਲੈ ਲਏ ਹਨ, ਸੰਗਤਾਂ ਨਾਲ ਚੱਲ ਪੈਂਦੀਆਂ ਹਨ। ਜਿਸ ਵੇਲੇ ਬਾਬਾ ਬੁੱਢਾ ਜੀ ਕੋਲੇ ਪਹੁੰਚਦੇ ਹਨ ਤੇ ਉੱਥੇ ਕੀ ਗੱਲਬਾਤ ਹੁੰਦੀ ਹੈ, ਇਹ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁੱਤ ਹੇ ਪਾਰਬ੍ਰਹਮ
ਅਬਿਨਾਸੀ ਅਗਨਾਸ,
ਹੇ ਪੂਰਨ ਹੇ ਸਰਬ ਮੈ
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ।
ਹੇ ਨਿਰਗੁਣ ਸਭ ਏਕ।
ਹੇ ਗੋਬਿੰਦ ਹੇ ਗੁਣ ਨਿਧਾਨ।
ਜਾ ਕੈ ਸਦਾ ਬਿਵੇਕ।
ਹੇ ਅਪਰੰਪਰ ਹਰ ਹਰੇ।
ਹਰਿ ਭੀ ਹੋਵਨਹਾਰ।
ਹੇ ਸੰਤੈ ਕੈ ਸਦਾ ਸੰਗ।
ਦਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ।
ਮੈਂ ਨਿਰਗੁਣ ਗੁਣ ਨਹੀਂ ਕੋਈ।
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਆਏ ਪ੍ਰਭ ਸ਼ਰਨਾਗਤੀ।
ਕਿਰਪਾ ਨਿਧ ਦਿਆਲ।
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ
ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਣ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ
ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਬਹੁਤ ਧੰਨਵਾਦ, ਸਰਬੱਤ ਸੰਗਤਾਂ ਹਾਜ਼ਰੀਆਂ ਭਰੀਆਂ, ਗੁਰਜਸ ਸਰਵਣ ਕੀਤੇ, ਪਾਤਸ਼ਾਹ ਖੁਸ਼ੀ ਬਖਸ਼ਣ।
ਫਤਿਹ।
ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।